ਚਾਚਾ ਅਰੇ ਵਾ ਦੁੱਧ ਤੋਂ ਪੁੱ ਲੈਕਰੋ ਦੁੱਧ ਲੈ ਚੱਕ ਕੇ ਭੱਦ ਕੇ ਐਨੇ ਵਾ ਚਾਹ ਰਹਾ ਤੇਰੇ ਉਹ ਮੈਂ ਕਿ ਨਹੀਂ ਫੇਰ 10 ਮਿੰਟ ਨੂੰ ਧਰ ਲਈ ਫੇਰ ਮੈਨੂੰ ਟਾਈਮ ਲੱਗੂ ਟਾਈਮ ਕਾ ਲੱਗੋ ਅਫਰ ਚਾਬੀ ਜਾਗ ਰਾ ਲਿਆ ਸਹੀ ਦੇ ਨੇ ਆਦੀ ਕਰਾਂ ਰੱਖਦਾ ਮੈਂ ਆ ਗਿਆ ਕਾ ਸੀੜਤਾ ਸੇਫਾਇਤ ਕਾ ਪਪਾ ਜਰ ਹਉਈ ਹੂਲ ਸੁਰੇ ਜਾਣਿਆ ਉਹ ਬਾੜ ਦਾ ਜੱਪ ਖਾਨਾ ਓਹੀ ਹੋਣੀ ਚੱਲ ਪਈ ਜਾਂਦੀ ਆ ਚਾਚੇ ਨੂੰ ਯਾਰ ਕੰਟਾ ਹੋ ਗਿਆ ਗਏ ਨੂੰ ਹਲੇ ਤੱਕ ਮੁੜੇ ਹੀ ਨਹੀਂ ਪਤਾ ਨਹੀਂ ਕਿੱਥੇ ਰਹੇ ਨੇ ਖਾਲ ਕਿੱਥੇ ਖੁਦਾ ਕਰੀਬ ਵਾ ਓਹ ਨਾ ਲੱਗਦਾ ਕੋਈ ਨੀ ਕੀ ਹੋ ਗਿਆ ਬੰਦਰ ਰੋੜੀ ਆਉਂਦਾ ਉਹ ਬਰੀ ਕਦੇ ਚੰਦ ਚਾੜਦਾ ਹਮ ਕੀ ਹੋ ਗਿਆ ਚਾਚਾ ਰੋੜੀ ਕਿਉਂ ਨਾ ਹੈ ਯਾ ਚਾਚਾ ਤੇਲ ਮੁੱਕ ਗਿਆ ਨਾ ਹਵਾ ਨਹੀਂ ਚਲੀ ਗਈ ਹਾਂ ਹੋਰ ਕੀ ਹੋ ਗਿਆ ਹੋਣਾ ਕੀ ਹੈ ਮੈਨੂੰ ਤਾਂ ਇਹ ਆਉਂਦਾ ਨਹੀਂ ਖਸਮ